ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਕੰਦ ਸਿੰਘ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਦਿਕ ਤੋਂ 10 ਕਿਲੋਮੀਟਰ ਤੇ ਰਹਿ ਜਾਂਦਾ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਦਿਖਾਉਣੇ ਆ, ਦੋਨੇ ਟੌਪ ਦੇ। ਇੱਕ ਨੰਬਰ ਤੇ jersey ਦਿਖਾਊਂਗਾ, ਬਹੁਤ ਸੋਹਣੀ, ਦੂਜਾ ਸੂਆ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਕੁਛ ਸਮਾਂ ਕੱਚੀ ਆ। ਤੇ ਇੱਕ ਐਂਡ ਤੇ ਟੌਪ ਦਾ ਨਗੀਨਾ ਦਿਖਾਉਣਾ HF ਦਾ, ਵੱਡੇ ਕੱਦ ਕਾਠ ਵਾਲਾ, ਪਹਿਲੇ ਸੂਏ ਸੂਣ ਜਾ ਰਹੀ ਆ, ਉਹ ਵੀ ਬਹੁਤ ਸੋਹਣੀ ਵੱਛੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ jersey ਵੀਰ ਦੀ, ਦੂਜਾ ਸੂਆ, ਮੂੰਹ ਤੋਂ 6 ਦੰਦ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 15 ਦਿਨ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ ਪਹਿਲੇ ਸੂਏ ਵੱਛੀ ਨੇ 19 ਤੋਂ 20 ਕਿਲੋ ਚਵਾਇਆ, ਐਤਕੀ ਬਾਈ ਜੀ ਹੁਣੇ ਕਹਿੰਦੇ 22-23 ਕਿਲੋ ਦੁੱਧ ਵੱਛੀ ਬੜੇ ਆਰਾਮ ਨਾਲ ਚਵਾ ਜੂ। ਪਿੱਠ ਪੁੱਠਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ, ਕੱਦ ਕਾਠ ਚੰਗਾ ਵੱਡਾ, ਥਣਾਂ ਦੀ ਸਾਫ ਸੁਥਰੀ, ਫੋੜ ਛਾਂਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋਸਤੋ, ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ, ਸੋਹਣਾ ਬੋਡੀ ਸਟਰਕਚਰ। ਹਵਾਨੇ ਦੋਸਤੋ ਹਜੇ ਵਲ ਢਿੱਲ ਕਾਫੀ ਪਈ ਆ, ਵੱਛੀ ਨੇ 15 ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 22-23 ਕਿਲੋ ਬੜੇ ਆਰਾਮ ਨਾਲ ਚਵਾ। ਫੇਸ ਕੁਆਲਿਟੀ ਵੇਖ ਸਕਦੇ ਆ ਦੋਸਤੋ, ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ jersey. ਹਵਾਨਾ ਦੋਸਤੋ ਵੇਖ ਸਕਦੇ ਆ, ਜੇ ਖਿੱਚਾਂਗੇ ਤਾਂ ਰਬੜ ਵਾਂਗੂ ਵੱਧਦਾ, ਹਜੇ ਵਲ ਢਿੱਲ ਕਾਫੀ ਪਈ ਆ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਹੱਥੀਂ ਚਵਾਈ ਵਾਲੇ ਥਣ ਆ, ਫੋੜ ਛਾਂਗ ਭੋਰਾ ਨਹੀਂ। ਇੱਕ ਨੰਬਰ ਦਾ ਰੇਟ ਰੱਖਿਆ ਹੋਇਆ ਬਾਈ ਜੀ ਹੁਣਾਂ ਨੇ 95,000 ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਦੋ ਨੰਬਰ ਤੇ ਆ ਜਾਓ। ਦੋ ਨੰਬਰ ਪਹਿਲੇ ਸੂਏ ਵੱਛੀ, ਮੂੰਹ ਤੋਂ ਦੋ ਦੰਦ ਆ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 25 ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 24-25 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਹਾਈਟ ਵਾਲੇ ਪਾਸੋਂ ਦੋਸਤੋ ਵੇਖ ਸਕਦੇ ਆ, ਫੁੱਲ ਵੱਡੇ ਕੱਦ ਕਾਠ ਵਾਲੀ ਆ, ਫਾਰਮ ਵਾਲੀ ਵੱਛੀ ਆ, ਮੂੰਹ ਤੋਂ ਦੋ ਦੰਦ ਆ। ਹਵਾਨੇ 'ਚ ਹਜੇ ਵਲ ਢਿੱਲ ਕਾਫੀ ਪਈ ਆ, ਵੱਛੀ ਨੇ 12-13 ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ 24-25 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਹਵਾਨਾ ਜੇ ਦੋਸਤੋ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ ਹਜੇ। ਥਣ ਦੋਸਤੋ ਵੇਖ ਸਕਦੇ ਆ, ਚਾਰੇ ਨੁੱਕਰਾਂ 'ਚ ਲੱਗੇ ਹੋਏ ਆ, ਫੋੜ ਛਾਂਗ ਭੋਰਾ ਨਹੀਂ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ ਆ ਦੋਸਤੋ, ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਹੱਥੀਂ ਚਵਾਈ ਵਾਲੇ, ਫੋੜ ਛਾਂਗ ਭੋਰਾ ਨਹੀਂ। ਫੇਸ ਕੁਆਲਿਟੀ ਵੇਖ ਸਕਦੇ ਆ, ਸੋਹਣੇ ਮੂੰਹ ਮੱਥੇ, ਸੋਹਣਾ ਬਾਡੀ ਸਟਰਕਚਰ। ਦੋ ਨੰਬਰ ਵੱਛੀ ਰੇਟ ਬਾਈ ਜੀ ਹੁਣੇ ਰੱਖਿਆ ਹੋਇਆ 95,000 ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।